ਕੀ ਤੁਹਾਡੀ ਗੱਡੀ ਤੇ ਵੀ ਲੱਗਿਆ ਹੈ FASTag? ਹੁਣ Paytm FASTag ਬਣਾਉਣਾ ਹੋ ਗਿਆ ਔਖਾ। ਤਾਂ ਤੁਹਾਨੂੰ ਪੂਰਾ ਮਾਮਲਾ ਸਮਝਾਉਂਦੇ ਆ। ਦਰਅਸਲ ਇਹ ਕੀਤਾ ਹੋਇਆ ਕਿ ਲੋਕਾਂ ਨੂੰ ਜਿਹੜਾ ਟ੍ਰੈਫਿਕ ਦੇ ਵਿੱਚ ਜ਼ਿਆਦਾ ਦਿੱਕਤ ਨਾ ਆਵੇ, ਜਿਸ ਦੇ ਚੱਲਦਿਆਂ ਟੋਲ ਟੈਕਸਾਂ ਦੇ ਤੇ ਜਿਹੜਾ ਆਸਾਨੀ ਦੇ ਨਾਲ ਤੁਸੀਂ ਨਿਕਲ ਸਕੋ, ਉਸ ਦੇ ਲਈ FASTag ਬਣਾਇਆ ਗਿਆ ਸੀ। ਇਹ ਜਿਹੜੀਆਂ ਗੱਡੀਆਂ ਤੇ ਜਿਹੜੇ ਸਾਧਨਾਂ ਤੇ FASTag ਲੱਗਿਆ ਹੁੰਦਾ, ਉਹਨਾਂ ਨੂੰ ਉੱਥੇ ਖੜ ਕੇ ਪੈਸੇ ਕਟਵਾਉਣ ਦੇ ਵਿੱਚ, ਪਰਚੀ ਕਟਵਾਉਣ ਦੇ ਵਿੱਚ ਸਮਾਂ ਖਰਾਬ ਨਹੀਂ ਕਰਨਾ ਪੈਂਦਾ। ਆਪਣਾ FASTag ਆ ਜਿਹੜਾ ਸਕੈਨ ਕਰਵਾਉਂਦੇ ਨੇ ਤੇ ਉੱਥੋਂ ਨਿਕਲ ਜਾਂਦੇ ਨੇ। ਪਰ ਹੁਣ FASTag ਬਣਵਾਉਣਾ ਜਿਹੜਾ ਉਹ ਥੋੜਾ ਔਖਾ ਹੋ ਗਿਆ। ਖਾਸ ਕਰਕੇ Paytm FASTag ਬਣਾਉਣਾ ਜਿਹੜਾ ਉਹ ਹੁਣ ਆਸਾਨ ਨਹੀਂ ਰਿਹਾ। ਦਰਅਸਲ ਜਿਹੜਾ NHAI ਆ, ਯਾਨੀ ਕਿ National Highway Authority of India, ਉਸ ਦੇ ਵੱਲੋਂ ਜਿਹੜਾ ਉਹ Paytm bank ਦੇ ਵੱਲੋਂ ਜਿਹੜਾ FASTag ਬਣਾਇਆ ਜਾਂਦਾ ਸੀ, ਉਸ ਤੇ ਪਾਬੰਦੀ ਲਗਾ ਦਿੱਤੀ ਆ, ਕਿਉਂਕਿ ਕੁਝ ਸਮਾਂ ਪਹਿਲਾਂ IHMCL ਦੇ ਵੱਲੋਂ ਉਹ ਜਿਹੜਾ ਟੋਲ ਦੇ ਨਾਲ ਜੁੜੇ ਮਾਮਲਿਆਂ ਤੇ ਨਜ਼ਰ ਰੱਖੀ ਜਾ ਰਹੀ ਸੀ ਤੇ Paytm ਨੂੰ ਉਹ ਜਿਹੜਾ ਉਹਨਾਂ ਦੇ ਵੱਲੋਂ ਨੋਟਿਸ ਵੀ ਭੇਜਿਆ ਗਿਆ ਸੀ। ਮੀਡੀਆ ਰਿਪੋਰਟਾਂ ਦੇ ਮੁਤਾਬਕ ਜਿਹੜਾ ਸੇਵਾ ਪੱਧਰ ਸਮਝੌਤੇ ਦੇ ਲਈ Paytm bank ਦੁਆਰਾ ਨਿਰਧਾਰਤ ਮਾਪਦੰਡਾਂ ਤੇ ਨਿਯਮਾਂ ਦਾ ਪਾਲਣ ਨਹੀਂ ਕੀਤਾ ਜਾਂਦਾ, ਜਿਸ ਕਰਕੇ Paytm bank ਨੂੰ ਨਵੇਂ FASTag ਜਾਰੀ ਕਰਨ ਤੇ ਰੋਕ ਲਗਾ ਦਿੱਤੀ ਸੀ ਤੇ ਕਾਰਨ ਵੀ ਪੁੱਛਿਆ ਸੀ ਤੇ ਕਾਰਵਾਈ ਦੀ ਗੱਲ ਵੀ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਹੁਣ Paytm ਦੇ ਰਾਹੀਂ ਤੁਸੀਂ FASTag ਆ ਜਿਹੜਾ ਉਹ ਨਹੀਂ ਬਣਵਾ ਪਾਉਂਗੇ। Paytm payment bank ਤੇ ਇਹ ਪਾਬੰਦੀ ਆ ਜਿਹੜੀ ਇਹ ਉਹਨਾਂ ਸਾਰੇ ਟੋਲ ਪਲਾਜ਼ਿਆਂ ਤੇ ਲਾਗੂ ਰਹੇਗੀ ਜਿਹੜੇ ਨੈਸ਼ਨਲ ਦੇ ਅੰਡਰ ਆਉਂਦੇ ਨੇ, ਨੈਸ਼ਨਲ ਟੋਲ ਦੇ ਨਾਲ ਜਿਨ੍ਹਾਂ ਦਾ ਕਨੈਕਸ਼ਨ ਆ, ਉਹਨਾਂ ਤੇ ਜਿਹੜੀ ਇਹ ਪਾਬੰਦੀ ਆ ਇਹ ਰਹਿਣ ਵਾਲੀ ਆ। ਅਸਲ ਦੇ ਵਿੱਚ FASTag ਹੁੰਦਾ ਕੀ ਆ? ਪਹਿਲਾਂ ਲੰਮਾ ਸਮਾਂ ਲਾਈਨ ਦੇ ਵਿੱਚ ਖੜ ਕੇ ਟੋਲ ਅਦਾ ਕਰਨਾ ਪੈਂਦਾ ਸੀ, ਪਰ ਹੁਣ ਤਕਨੀਕੀ ਯੁੱਗ ਆ ਚੁੱਕਿਆ, ਹਰ ਇੱਕ ਚੀਜ਼ ਦੇ ਵਿੱਚ ਟੈਕਨੀਕਲ ਚੀਜ਼ਾਂ ਤੇ ਸੁਧਾਰ ਹੈ ਜਿਹੜਾ ਉਹ ਕੀਤਾ ਜਾਂਦਾ, ਜਿਸ ਦੇ ਚੱਲਦਿਆਂ FASTag ਲਿਆਂਦਾ ਗਿਆ। FASTag ਦੀ ਮਦਦ ਦੇ ਨਾਲ ਲੋਕ ਕੁਝ ਕੁ ਮਿੰਟਾਂ ਦੇ ਵਿੱਚ ਹੀ ਜਿਹੜਾ ਟੋਲ ਦਾ ਭੁਗਤਾਨ ਆ ਉਹ ਕਰ ਦਿੰਦੇ ਨੇ। ਯਾਨੀ ਕਿ ਜਦੋਂ ਤੁਸੀਂ ਆਪਣਾ FASTag toll ਤੇ ਜਾ ਕੇ ਸਕੈਨ ਕਰਵਾਉਣੇ ਹੋ ਤਾਂ ਆਟੋਮੈਟਿਕ ਆਨਲਾਈਨ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਨੇ ਜਿਹੜੇ ਉਹ ਬਣਦੇ ਕੱਟ ਲਏ ਜਾਂਦੇ ਨੇ ਤੇ ਤੁਹਾਨੂੰ ਜਿਹੜਾ ਉੱਥੋਂ ਲੰਘਣ ਦੇ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਜਿਹੜਾ ਲੋਕਾਂ ਨੂੰ ਕਾਫੀ ਆਸਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਘੰਟਿਆਂ ਬੱਧੀ ਜਾਂ ਲੰਮੇ ਸਮੇਂ ਤੱਕ ਜਿਹੜੇ ਨਾ ਤਾਂ ਜਾਮ ਲੱਗਦੇ ਨੇ ਇਹ ਤੇ ਨਾ ਹੀ ਤੁਹਾਨੂੰ ਲਾਈਨਾਂ ਦੇ ਵਿੱਚ ਖੜਨਾ ਪੈਂਦਾ। ਪਰ ਜਿਹੜੇ ਲੋਕ ਨੇ ਹਜੇ ਜਿਹੜਾ FASTag ਆ ਨਹੀਂ ਲਵਾਇਆ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ Paytm ਦੇ ਥਰੂ ਉਹ ਜਿਹੜਾ FASTag ਨੂੰ ਉਹ ਆਪਣੇ ਨੂੰ ਰਿਚਾਰਜ ਕਰਵਾ ਲਈਏ ਜਾਂ ਫਿਰ ਨਵਾਂ ਲਵਾ ਲਈਏ, ਤਾਂ ਉਸ ਤੇ ਜਿਹੜੀ ਹੁਣ ਪਾਬੰਦੀ ਆ ਉਹ ਲਗਾ ਦਿੱਤੀ ਗਈ ਆ।